ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਆਪਾਂ ਸਵੇਰੇ ਉੱਠ ਗਏ, ਘਰ ਸੀਗੀ ਨਹੀਂ ਸਬਜ਼ੀ। ਕੁੜੀ ਸਾਡੀ ਸੋਇਆਬੀਨ ਦਾ ਚੂਰਾ ਲੱਭ ਲੱਭ ਕੇ ਸਦਾਈ ਹੋ ਗਈ, ਪਰ ਚੂਰਾ ਨਹੀਂ ਲੱਭਿਆ। ਉਸ ਤੋਂ ਬਾਅਦ ਕੁੜੀ ਕਹਿੰਦੀ ਮੈਨੂੰ ਪੋਹਾ ਬਣਾ ਕੇ ਦਿਓ। ਲਓ ਜੀ, ਪਿਆਜ਼, ਟਮਾਟਰ, ਅਦਰਕ ਸਾਰਾ ਕੁਛ ਕੱਟਿਆ ਪਿਆ ਅਤੇ ਮੈਂ ਆ ਗਿਆ ਜੀ ਫਿਰ ਕੱਪੜੇ ਕੁਪੜੇ ਪਾ ਕੇ। ਮੈਂ ਕਿਹਾ ਲੈ ਫਿਰ ਰੱਖ ਕੜਾਹੀ ਇਹਦਾ, ਮੈਂ ਤੁਹਾਨੂੰ ਬਣਾ ਕੇ ਦਿਖਾਵਾਂ ਪੋਹਾ। ਲਓ ਵੀ ਪਹਿਲਾਂ ਪਾ ਤਾ ਅਦਰਕ ਗਰਮ ਗਰਮ ਤੇਲ ਦੇ ਵਿੱਚ, ਨਾਲ ਪਾਇਆ ਜੀਰਾ, ਨਾਲੇ ਪਾ ਤੇ ਪਿਆਜ਼। ਉਹ ਬੱਲੇ ਉਹ ਮਿੱਤਰਾ, ਕੈਸਾ ਕਲਰ ਬਣਨਾ ਤੁਸੀਂ ਚੈੱਕ ਕਰਿਓ। ਉਹ ਜਦੋਂ ਪਾਇਆ ਨਾ ਆ ਜੀਰਾ, ਆ ਬੱਲੇ ਆ ਤੇਰੇ ਜੀਰਾ ਪਾਉਣ ਦਾ ਤੇਰਾ ਸਟਾਈਲ, ਕਿਆ ਬਾਤ ਹੈ। ਉਸ ਤੋਂ ਬਾਅਦ ਨਾਲ ਹੀ ਪਾ ਤੇ ਪਿਆਜ਼। ਪਿਆਜ਼ ਤਾਂ ਕਰਕੇ ਪਾਤੇ ਕਿ ਜੀਰਾ ਕਿਤੇ ਜ਼ਿਆਦਾ ਜਲ ਨਾ ਜਾਵੇ। ਲਓ ਵੀ ਕੜਛੀ ਵੱਜ ਰਹੀ ਹੈ ਪੂਰੀ ਝਰਨੀ, ਐਨ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਰਲਾ ਦਿੱਤਾ ਗਿਆ ਅਤੇ ਨਾਲ ਦੀ ਨਾਲ ਹੀ ਪੋਹਾ ਫਿਰ ਪਾਉਣਾ ਸੀਗਾ। ਐਨ ਟਮਾਟਰ ਟਮੂਟਰ ਪਾ ਕੇ ਵਿੱਚ ਪਾ ਤੀਆਂ ਐਨ ਗਿਰੀਆਂ। ਲਓ ਵੀ ਪੋਹਾ ਖਾ ਕੇ ਸਵਾਦ ਆ ਜੂ, ਕਹਿੰਦੇ ਲਾਈਟ ਹੁੰਦਾ ਲਾਈਟ। ਤਾਂ ਕਰਕੇ ਫਿਰ ਇੱਧਰ ਪਸ਼ੂਆਂ ਦਾ ਵੀ ਕੰਮ ਨਿਬੇੜਨਾ ਸੀਗਾ। ਦਵਾ ਸੱਟ ਕੰਮ ਕੁੰਮ ਨਿਬੇੜ ਕੇ ਪੋਹਾ ਬਣਾ ਕੇ ਇੱਧਰ ਪਸ਼ੂਆਂ ਦੇ ਕੋਲ ਪਹੁੰਚ ਗਿਆ। ਮੈਂ ਕਿਹਾ ਚੱਕ ਲਈਏ ਗੋਹਾ। ਗੋਹਾ ਗੋਹਾ ਚੱਕ ਕੇ ਤੇ ਨਹਾ ਧੋ ਕੇ ਤੇ ਪਹੁੰਚ ਗਏ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਕਰਕੇ ਅਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਤੇ ਆਪਾਂ ਪਹੁੰਚ ਗਏ ਵੀ ਆਪਣੇ ਦਫ਼ਤਰ ਪ੍ਰੀਤ ਟਰੈਵਲ 'ਤੇ। ਲਓ ਵੀ ਮਿੱਤਰੋ, ਦਫ਼ਤਰ ਪਹੁੰਚੇ ਤਾਂ ਮੂਡ ਬਣ ਗਿਆ, ਕਹਿੰਦੇ ਅੱਜ ਗੱਡੀ ਲੈਣੀ ਲੈਣੀ ਆ। ਲਓ ਜੀ, ਪਹੁੰਚ ਗਏ ਹੰਡਾਈ ਵਾਲਿਆਂ ਦੇ ਏਜੰਸੀ 'ਚ। ਲਓ ਵੀ ਮਿੱਤਰੋ, ਬੰਗਿਆਂ 'ਚ ਹੰਡਾਈ ਦੀ ਏਜੰਸੀ ਹੈਗੀ, ਬੰਗਿਆਂ ਲੰਘ ਕੇ ਜਦੋਂ ਮਜਾਰੀ ਸ਼ੁਰੂ ਹੁੰਦਾ ਉਹਦੇ ਕੋਲ ਹੀ। ਅਤੇ i10 grand sports. ਲੈ ਵੀ ਕੱਪੜਾ ਵੱਜ ਗਿਆ ਕਾਰੀ ਭਾਜੀ, ਪੇਮੈਂਟ ਹੋ ਚੁੱਕੀ ਆ। ਅਤੇ ਅੰਦਰੋਂ ਇੰਟੀਰੀਅਲ ਐਨ ਮਤਲਬ ਟੌਪ ਮਾਡਲ ਸਿਰਾ ਹੀ ਕਰਾਤਾ ਏਜੰਸੀ ਵਾਲੇ ਭਾਜੀ ਹੁਣੀ, ਰਾਜਨ ਭਾਜੀ, ਪਾਵੇ ਹੁਣੀ, ਆਪਣੇ ਮਿੱਤਰ ਹੀ ਆ ਸਾਰੇ। ਅਤੇ ਆਪਣੀ ਭੈਣ ਵੀ ਲੱਗੀ ਉੱਥੇ ਏਜੰਸੀ ਦੇ ਵਿੱਚ। ਜੇ ਕਿਸੇ ਨੇ ਗੱਡੀ ਲੈਣੀ ਹੋਵੇ ਤਾਂ ਤੁਹਾਨੂੰ ਵਧੀਆ ਰੇਟਾਂ ਦੇ ਉੱਤੇ ਗੱਡੀ ਜਿਹੜੀ ਉੱਥੋਂ ਮਿਲ ਜੂਗੀ, ਤੁਹਾਨੂੰ ਇੱਦਾਂ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਲਓ ਵੀ ਇੱਧਰ ਮਾਲਕ ਆ ਗਏ ਗੱਡੀ ਦੇ, ਕਿਆ ਬਾਤ ਹੈ, ਪਾਵਾ ਸਾਹਿਬ ਜਿੰਦਾਬਾਦ, ਪੁਰਾਣੇ ਮਿੱਤਰ ਆਪਣੇ। ਅਤੇ ਇੱਧਰ ਸਾਡੇ ਭਰਾ ਦਾ ਮਿੱਤਰ ਵੀ ਸੀਗਾ ਬਾਈ, ਬਹੁਤ ਧੰਨਵਾਦ ਬਾਈ ਦਾ। ਅਤੇ ਬਾਪੂ ਨੇ ਫਿਰ ਕਰਕੇ ਸਾਈਨ ਅਤੇ ਜਦੋਂ ਚੈੱਕ 'ਤੇ ਦਿੱਤਾ ਏਜੰਸੀ ਵਾਲਿਆਂ ਨੂੰ ਚੈੱਕ, ਅਤੇ ਬਾਪੂ ਵੀ ਖੁਸ਼, ਸਾਰਾ ਟੱਬਰ ਖੁਸ਼। ਲਓ ਵੀ Mister Onkar Singh, son of Santokh Singh, congratulation, welcome to Kusmo family. Oh my God, cake ਆ ਚੁੱਕੇ ਨੇ ਅਤੇ ਚਾਕਲੇਟਾਂ ਆ ਚੁੱਕੀਆਂ। ਲਓ ਮਿੱਤਰੋ, ਕੁੜੀ ਪੂਰੀ ਤਿਆਰ ਹੈ ਕੇਕ ਕੱਟਣ ਦੇ ਲਈ। ਮੈਂ ਕਿਹਾ ਤੂੰ ਨਹੀਂ ਕੱਟਣਾ ਏ, ਤੂੰ ਸਾਈਡ 'ਤੇ ਹੋ, ਡੈਡੀ ਹੁਣੀ ਕੇਕ ਕੱਟਣਗੇ। ਲਓ ਵੀ ਡੈਡੀ ਹੁਣੀ ਆ ਗਏ, ਕੇਕ ਕੱਟਿਆ ਗਿਆ। ਨਾਲੇ ਬਰਫੀ ਦੇ ਡੱਬੇ ਖੁੱਲ੍ਹ ਗਏ ਮਿੱਤਰੋ, ਮੁਬਾਰਕਾਂ ਮੁਬਾਰਕਾਂ ਹੋ ਗਈਆਂ, ਵਧਾਈਆਂ ਤੇ ਵਧਾਈਆਂ ਚੜ੍ਹੀਆਂ ਪਈਆਂ ਮਿੱਤਰੋ। ਅਮਨ ਹੋਣੀ ਖੁਸ਼ ਨੇ, ਪੂਰੇ ਪਰਿਵਾਰ ਖੁਸ਼ ਹੈ, ਬੱਲੇ ਬੱਲੇ ਹੋਈ ਪਈ ਹੈ ਮਿੱਤਰੋ। ਇੱਧਰ ਚਾਕਲੇਟਾਂ ਦਾ ਡੱਬਾ ਲੈ ਕੇ ਇਹ ਵੀ ਖੁਸ਼ ਹੈ ਛੋਟੇ ਬੱਚੇ। ਲਓ ਬਈ, ਕੇਕ ਕੱਟਿਆ ਗਿਆ ਸੀਗਾ, ਇਹ ਦੁਬਾਰਾ ਫੇਰ ਵੀਡੀਓ ਆ ਗਈ। ਅੱਛਾ, ਦੂਈ ਵਾਰੀ ਬਣਾ ਦਿੱਤੀ ਮੁੰਡੇ ਨੇ। ਲਓ ਵੀ, ਕੇਕ ਕੱਟਣ ਤੋਂ ਬਾਅਦ ਫਿਰ ਆਪਾਂ ਚਾਦਰ ਚੱਕਤੀ ਗੱਡੀ ਤੋਂ ਮਿੱਤਰੋ। ਲਓ ਬਈ, ਚੱਕਿਆ ਗਿਆ ਕੰਮ। ਇੱਧਰ ਪੰਪ 'ਤੇ ਪਹੁੰਚ ਗਏ ਆ, ਪਵਾਇਆ ਜਦੋਂ 3000 ਦਾ ਤੇਲ, ਟੈਂਕੀ ਕਰਾ ਕੇ ਫੁੱਲ ਮਿੱਤਰੋ। ਤੇ ਆਪਾਂ ਮਾਰੀ ਸੈਲਫ ਤੇ ਆਪਾਂ ਪਹੁੰਚ ਗਏ ਘਰੇ। ਘਰੇ ਕੁੜੀ ਨੇ ਚੋਇਆ ਤੇਲ ਤੇ 200 ਰੁਪਈਆ ਫੇਰ ਲੈ ਲਿਆ, ਕਹਿੰਦੀ ਲਿਓ ਜੀ ਤੇਲ ਚਵਾਈ। ਮੈਂ ਕਿਹਾ ਬੱਲੇ ਤੇਰੇ, ਤੂੰ ਕੰਗਾਲ ਕਰੂੰਗੀ ਅੱਜ। ਲਓ ਵੀ ਮਿੱਤਰੋ, ਬਹੁਤ ਵਧੀਆ ਗੱਡੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੁਬਾਰਕਾਂ ਦਿੱਤੀਆਂ ਬਾਈ, ਤੁਹਾਡਾ ਦਿਲੋਂ ਧੰਨਵਾਦ। ਤੇ ਫਿਰ ਆਪਾਂ ਚੱਲ ਗਏ ਬਾਬਿਆਂ ਦੇ ਮੱਥਾ ਟੇਕਣ, ਅਰਦਾਸ ਬੇਨਤੀ ਕਰਕੇ ਫਿਰ ਮੈਂ ਜਾਣਾ ਸੀਗਾ ਪ੍ਰੋਗਰਾਮ ਤੇ। ਗੜ੍ਹਸ਼ੰਕਰ ਤੋਂ ਹੋ ਕੇ ਅਨੰਦਪੁਰ ਸਾਹਿਬ ਪਹੁੰਚਣਾ ਸੀਗਾ ਤੇ ਮੈਨੂੰ ਹੋ ਗਈ ਸੀ ਲੇਟ, ਨਹੀਂ ਤਾਂ ਮੈਂ ਗੱਡੀ ਲੈ ਕੇ ਨਹੀਂ ਜਾਣੀ ਸੀ। ਪਹਿਲੀ ਵਾਰੀ ਮੈਂ ਪ੍ਰੋਗਰਾਮ ਤੇ ਗੱਡੀ ਲੈ ਕੇ ਗਿਆ, ਦਿਲ ਨੂੰ ਖੁਸ਼ੀ ਵੀ ਸੀ, ਪਰ ਮਿੱਤਰਾਂ ਦੋਸਤਾਂ ਨੂੰ ਵੀ ਦਿਖਾਣੀ ਹੁੰਦੀ ਹੈ ਨਾ। ਤੇ ਫਿਰ ਆਪਾਂ ਪਹੁੰਚ ਗਏ ਡੂਮੇਵਾਲ। ਬਾਈ ਸਨੀ ਬਾਈ ਖੜ੍ਹਾ ਮੂਹਰੇ ਤੇ ਪੰਮੇ ਭਾਜੀ ਨੇ ਮਾਰ ਕੇ ਸੈਲਫ ਤੇ ਗੱਡੀ ਦਾ ਮਿਲਾਇਆ ਇਹ ਗੇੜਾ, ਕਹਿੰਦਾ ਲੈ ਫਿਰ ਕਰੀਏ ਕੋਈ ਡਰਾਈਵ ਚੈੱਕ ਕਰੀਏ ਇਹਦੀ। ਤੇ ਬਾਈ ਨੇ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਪ੍ਰੋਗਰਾਮ ਤੇ।
ਕਿ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਤੇ ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਮੈਂ। ਕਹਿਣੇ 'ਚ ਪੁੱਤ ਨਹੀਂ ਹੁੰਦੇ ਵੱਡਿਆਂ ਸਰਦਾਰਾਂ ਦੇ। ਜ਼ਿਗਰੇ ਪਹਾੜ, ਅਣਖੀ ਨੇ ਕਿਰਦਾਰ, ਇੱਕ ਚੜ੍ਹਦੀ ਕਲਾ ਦੇ ਸਰਦਾਰ ਬੱਲਿਆ। ਸਿੰਘ ਸ਼ੇਰ ਤੇ ਬਾਜ਼ ਕਦੇ ਗੁਲਾਮੀ ਸਹਿੰਦੇ ਨਾ।
ਦੁਸ਼ਟ ਦਮਨ ਮਨਸੂਰਾਂ ਦੇ ਜਨਮਦਾਤਾ, ਐਸ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ। ਕੱਲਾ ਸਿੰਘ ਝਪਟੇ ਉਹ ਲੱਖਾਂ ਦੁਸ਼ਮਣਾਂ ਤੇ। ਤੇਰੇ ਨੀਲੇ ਦੀ ਚਾਲ ਜਿਹੀ ਚਾਲ ਕੋਈ ਨਾ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ ਗੁਰੂ ਦਸ਼ਮੇਸ਼ ਬੋਲੇ, ਓ ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ ਹੋ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਬਿਆਂਦਰ ਸਾਹਿਬ, ਤੁਹਾਡੀ ਸਰਦਾਰਨੀ ਕਹਿੰਦੀ ਹੈ, ਵੇ ਇੱਕ ਤੇਰਾ ਪਿਆਰ ਮੈਨੂੰ ਮਿਲਿਆ, ਮੈਂ ਦੁਨੀਆ ਤੋਂ ਹੋਰ ਕੀ ਲੈਣਾ। ਵੇ ਇੱਕ
ਤੇਰਾ ਪਿਆਰ ਮੈਨੂੰ ਮਿਲਿਆ, ਮੈਂ ਦੁਨੀਆ ਤੋਂ ਹੋਰ ਕੀ ਲੈਣਾ।
ਕਰੀਂ ਨਾ ਦੂਰ ਕਦਮਾਂ ਤੋਂ, ਕਰੀਂ ਨਾ ਦੂਰ ਕਦਮਾਂ ਤੋਂ, ਅਸਾਂ ਤੈਨੂੰ ਹੋਰ ਕੀ ਕਹਿਣਾ।
ਵੇ ਇੱਕ ਤੇਰਾ ਪਿਆਰ ਮੈਨੂੰ ਮਿਲਿਆ, ਮੈਂ ਦੁਨੀਆ ਤੋਂ ਹੋਰ ਕੀ।
ਸਾਰੇ ਗਮ ਦੇ ਦੇ, ਮੈਂ ਬਣ ਜਾਵਾਂ ਖੁਸ਼ੀ ਤੇਰੀ। ਬਣਾਂਗੀ ਤੇਰਾ ਪਰਛਾਵਾਂ ਜਦੋਂ ਤੱਕ ਜ਼ਿੰਦਗੀ ਮੇਰੀ।
ਓ ਮੁਹੱਬਤ ਦੇ ਸਹਾਰੇ ਤੇ ਅਸਾਂ ਬਿਨ ਚਾਰ ਜੀ ਲੈਣਾ। ਵੇ ਇੱਕ ਤੇਰਾ ਪਿਆਰ ਮੈਨੂੰ ਮਿਲਿਆ, ਮੈਂ ਦੁਨੀਆ ਤੋਂ ਹੋਰ ਕੀ ਲੈਣਾ। ਵੇ ਇੱਕ ਤੇਰਾ ਪਿਆਰ ਮੈਨੂੰ ਮਿਲਿਆ, ਮੈਂ ਦੁਨੀਆ ਤੋਂ ਹੋਰ ਕੀ ਲੈਣਾ। ਤੇਰੇ ਤੋਂ ਦੂਰ ਮਾਹੀਆ ਮੈਂ ਕਦੇ ਵੀ ਨਾ ਹੋਵਾਂਗੀ। ਤੇਰੇ ਤੋਂ ਦੂਰ ਮਾਹੀਆ ਮੈਂ ਕਦੇ। ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ, ਤੂੰ ਸਾਂਭ ਲੈ ਤਿਜੋਰੀਆਂ। ਆ ਲੈ ਆ ਲੈ ਫੜ ਕੁੰਜੀਆਂ, ਤੂੰ ਸਾਂਭ ਲੈ ਤਿਜੋਰੀਆਂ। ਖਸਮ, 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 ਖਸਮ ਨ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ। ਓ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ ਹੋ। ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆ, ਵਿੱਚ ਵੇ ਵਗੇ ਦਰਿਆ ਹੋ।
ਮੈਂ ਦਰਿਆ ਦੀ ਮਛਲੀ ਵੇ ਮਾਹੀਆ, ਵਗਲਾ ਵੇ ਹੂੰ ਹਾਲ ਵੇ, ਜਿੰਦ ਡਿੱਗ ਡੋਲੇ ਹੂੰ ਹਾਲ ਵੇ, ਜਿੰਦ ਡਿੱਗ ਡੋਲੇ। ਤੇਰੇ ਗੁੱਟ ਦਾ ਮੈਂ ਬਣ ਜਾਂ ਰੁਮਾਲ ਵੇ, ਹਾਂ ਵੇ, ਭੈੜੀ ਇਹੋ ਜਿੰਦ ਚਾਹੁੰਦੀ ਆ। ਡਿੱਗ ਡੋਲੇ ਖਾਂਦੀ ਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਦੂਰੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਦੂਰੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਢੇਰ ਸਾਹਿਬ, thank you ਜੀ ਆਇਆਂ ਭਾਜੀ, thank you, thank you ਪਾਪਾ ਜੀ। ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਓਨਾ ਨੀ ਫਰੂਟ ਵਿਕਦਾ। ਕੌਣ ਪੁੱਛਦਾ ਕਿ ਕਿੱਥੇ ਤੇਰੇ ਘਰ ਨੇ?
ਆਓ ਮਿੱਤਰੋ ਗਰੀਬ ਬੰਦੇ ਨੂੰ।
ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ।
ਨਹੀਂ ਮਾਰਦੇ ਨਸੀਬ ਬੰਦੇ ਨੂੰ।
ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਓਏ ਥਾਣੇ 'ਚ ਸਬੂਤ ਵਿਕਦਾ।
ਜਾਵਾਂ ਸਦਕੇ ਮੈਂ ਸਾਡੀ ਨਿੱਕੀ ਸੋਚ ਤੇ, ਇਹ ਧੰਨ ਸਰਕਾਰਾਂ ਸਾਡੀਆਂ, ਵਾਂਗ ਡੰਗਰਾਂ ਦੇ ਸਾਨੂੰ ਹੱਕੀ ਫਿਰਦੇ।
ਫੜ ਕੇ ਮੋਹਰਾਂ ਸਾਡੀਆਂ।
ਸੋਨਾ ਮੰਡੀਆਂ 'ਚ ਰੁਲਦਾ ਕਿਸਾਨ ਦਾ, ਸੋਨਾ ਮੰਡੀਆਂ 'ਚ ਰੁਲਦਾ ਕਿਸਾਨ ਦਾ, ਇੱਥੇ ਪਸ਼ੂਆਂ ਦਾ ਮੂਤ ਵਿਕਦਾ। ਇਕੱਠੀਆਂ ਹੋ ਨਣਦਾਂ ਭਰਜਾਈਆਂ, ਹਾਂ ਇੱਕ ਦੂਜੀ ਨੂੰ ਕਹਿੰਦੀ। ਨੀ ਆ ਜਾ ਭਾਬੀ, ਨੀ ਆ ਜਾ ਨਣਦੇ, ਆ ਜਾ ਭਾਬੀ, ਆ ਜਾ ਨਣਦੇ, ਆ ਜਾ ਭਾਬੀ ਝੂਟ ਲੈ। ਨੀ ਆ ਜਾ ਨਣਦੇ ਝੂਟ ਲੈ। ਨੀ ਆ ਜਾ ਭਾਬੀ ਝੂਟ ਲੈ। ਮਾਪਿਆਂ ਦਾ ਸਦਾ ਸਿਰ ਤੇ ਰਹੇ ਸਾਇਆ।
ਮਾਪਿਆਂ ਦਾ ਸਦਾ ਸਿਰ ਤੇ ਰਹੇ ਸਾਇਆ।
ਕਰੇ ਸੇਵਾ ਤੂੰ ਮਾਪਿਆਂ ਦੀ ਵੇ ਮਾਂ ਜਾਇਆ।
ਕਰੇ ਸੇਵਾ ਤੂੰ ਮਾਪਿਆਂ ਦੀ ਵੇ ਮਾਂ ਜਾਇਆ।
ਮਾਂ ਬਲਿਹਾਰੀ ਵਾਰੀ, ਬਲਿਹਾਰੀ ਵਾਰੀ।
ਜਾਵੇ, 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 ਜਾਵੇ ਵੇ ਤੇਰੀ ਜੀਵੇ ਜੋੜੀ।
ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ।
ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ।
ਦੋਹਤਰੇ ਦੋਹਤਰਿਆਂ ਤੋਂ ਪਾਣੀ
ਪੁੱਤ ਪੋਤਰੇ ਦੋਹਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਲਾਈ ਭਰਜਾਈ, ਲਾਈ ਭਰਜਾਈ, ਭਰਜਾਈ ਵੇ ਤੇਰੀ ਜੀਵੇ ਜੋੜੀ।
ਸਾਰਿਆਂ ਦਾ ਬਹੁਤ ਧੰਨਵਾਦ, ਖਾਸ ਕਰਕੇ ਪੰਮਾ ਵੀਰ ਨੂੰ ਭਾਈ ਸੁਨੇਹਾ ਦਿੱਤਾ ਸੀ, ਉਹਨਾਂ ਕੇ ਪਰਸੋਂ ਵੀ ਗਿਆ ਹੋਇਆ ਸੀ ਸਾਡੇ ਨਾਨਕੇ ਪਰਿਵਾਰ ਨਾਲ, ਸਾਡੇ ਪਰਿਵਾਰ ਦਾ ਮੈਂਬਰ ਹੈ, ਇਹਦਾ ਬਹੁਤ ਧੰਨਵਾਦ। ਬਾਕੀ ਕਰਨ ਦੇ ਸਹੁਰਾ ਪਰਿਵਾਰ, ਉੱਧਰ ਮਾਲਪੁਰੀ ਪਰਿਵਾਰ ਵਿੱਚੋਂ ਭੁਪਿੰਦਰ ਭਾਜੀ, ਸਾਡੇ ਬਹੁਤ ਸਤਿਕਾਰਯੋਗ ਬਲਦੇਵ ਸਿੰਘ ਮਾਲਪੁਰੀ ਦੇ ਬੇਟਾ ਜੀ, ਬਹੁਤ ਧੰਨਵਾਦ। ਬਾਕੀ ਕੁਲਦੀਪ ਭਾਜੀ ਮਜਾਰੀ ਤੋਂ, ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ, ਰਾਏਪੁਰ ਮੁੰਨਿਆਂ ਤੋਂ ਸ਼ੰਮਾ ਆਇਆ ਵਾ, ਸਾਰਿਆਂ ਦਾ ਬਹੁਤ ਧੰਨਵਾਦ। ਬਾਕੀ ਮੈਂ ਦੀਪ ਭਾਜੀ ਨੇ ਕਹਿ ਤਾ, ਮੈਂ ਫੜਦਾ ਹੈ ਨਹੀਂ, ਤਹਿ ਦਿਲੋਂ ਭਰਾਵਾ ਧੰਨਵਾਦ ਬਹੁਤ ਕਰਨ ਦੇ ਸਹੁਰਾ ਪਰਿਵਾਰ, ਹੋਰ ਜਿੰਨੇ ਵੀ ਸਾਡੇ ਸਾਕ ਸੰਬੰਧੀ ਆਏ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਬਹੁਤ ਧੰਨਵਾਦ। ਬਾਕੀ ਪੰਮੇ ਵੀਰ ਨੇ ਵਧੀਆ ਰੰਗ ਬੰਨ੍ਹਿਆ, ਜਿਹੜੇ ਇਹਦੇ ਗਾਣੇ ਆ ਭਰਾ ਸਾਡੇ ਕੋਲ ਤਾਂ ਛੋਟਾ ਹੁੰਦਾ ਮੈਂ, ਅਸੀਂ ਜਾਈਦਾ ਤਾਂ ਕੀ, ਜਦੋਂ ਵੀ ਨਗਰ ਕੀਰਤਨ ਹੁੰਦਾ ਸੀ, ਇਹ ਵੀਰ ਦਾ ਚਿਮਟਾ ਵੀ ਨਾਲ ਵਜਾਈਦਾ ਸੀ ਅਸੀਂ ਇਕੱਠੇ ਅਸੀਂ। ਬਹੁਤ ਪੰਮੇ ਵੀਰੇ ਦਾ ਬਹੁਤ ਬਹੁਤ ਧੰਨਵਾਦ। ਬਾਕੀ ਤੇਰੇ ਜਿਹੜੇ ਗਾਣਿਆਂ 'ਚ ਝਲਕ ਸਿੱਖੀ ਦੀ ਪੈਂਦੀ, ਪੂਰਾ ਪੰਜਾਬ ਤੇਰਾ ਸਤਿਕਾਰ ਕਰਦਾ ਮੇਰਾ ਵੀਰ। ਬਹੁਤ ਪੰਮੇ ਧੰਨਵਾਦ ਮੇਰਾ ਵੀਰ ਤੇਰੇ ਇੱਥੇ ਆਉਣ ਤੇ। Thank you.
ਲੋ ਵੀ ਪ੍ਰੋਗਰਾਮ ਹੋ ਗਿਆ ਖਤਮ, ਰੋਟੀ ਪਾਣੀ ਖਾ ਕੇ ਤੇ ਆਪਾਂ ਗੱਡੀ ਦੀ ਮਾਰੀ ਸੈਲਫ ਤੇ ਆਪਾਂ ਨਿਕਲ ਪਏ। ਮੈਂ ਕਿਹਾ ਪਹੁੰਚੀਏ ਜੀ ਪਿੰਡ। ਗੜ੍ਹਸ਼ੰਕਰ ਤੋਂ ਸਿੱਧਾ ਹੀ ਪਹੁੰਚਣਾ ਸੀਗਾ ਘਰੇ। ਤੇ ਲਓ ਜੀ, ਟਾਈਮ ਹੋ ਗਿਆ ਜੀ 10:30 ਵੱਜ ਗਏ ਸੀ ਰਾਤ ਦੇ ਤੇ ਆਪਾਂ ਪਹੁੰਚ ਗਏ ਜੀ ਪਿੰਡ। ਓਕੇ ਬਾਏ, ਮਿਲਦੇ ਹਾਂ ਸਵੇਰ ਨੂੰ ਨਵੇਂ ਵਲੌਗ। ਸਤਿ ਸ੍ਰੀ ਅਕਾਲ ਜੀ।